ਇੱਦਾਂ ਹੀ ਇੱਕ ਬਹੁਤ ਅਮੀਰ ਬੰਦਾ ਸੀਗਾ, ਕਰੋੜਾਂ ਅਰਬਾਂ ਰੁਪਈਏ ਸੀਗੇ ਉਹਦੇ ਕੋਲ, ਹੈ ਨਾ। ਤੇ ਉਹ ਡਾਕਟਰ ਕੋਲ ਚੈੱਕਅਪ ਕਰਾਉਣ ਚਲੇ ਗਿਆ।
ਹਾਂ।
ਡਾਕਟਰ ਨੇ ਉਹਨੂੰ ਚੈੱਕਅਪ ਕੀਤਾ ਤੇ ਉਹ ਕਹਿੰਦਾ, ਤੈਨੂੰ ਤਾਂ ਕੈਂਸਰ ਆ, ਹੈ ਨਾ, ਤੇ ਬਹੁਤ ਜ਼ਿਆਦਾ ਫੈਲਿਆ ਹੋਇਆ। ਤੇ ਉਹ ਕਹਿੰਦਾ, ਅੱਛਾ ਡਾਕਟਰ ਸਾਹਿਬ, ਕੈਂਸਰ ਆ, ਕੋਈ ਗੱਲ ਨਹੀਂ, ਕਹਿੰਦਾ, ਹੈ ਨਾ। ਉਹ ਆਪਣੇ ਘਰ ਗਿਆ, ਉਹਨੂੰ ਆਪਣੀ ਪੈਸਿਆਂ 'ਤੇ ਬਹੁਤ ਮਾਣ ਸੀਗਾ ਵੀ ਮੇਰੇ ਕੋਲ ਤਾਂ ਅਰਬਾਂ ਰੁਪਈਏ ਆ, ਮੈਂ ਪੈਸੇ ਨਾਲ ਸਾਰਾ ਕੁਝ ਕਰ ਸਕਦਾ, ਮੈਂ ਸਾਰਾ ਕੁਝ ਠੀਕ ਖਰੀਦ ਸਕਦਾ, ਮੈਂ ਠੀਕ ਹੋ ਜਾਊਂਗਾ ਪੈਸੇ ਨਾਲ, ਹੈ ਨਾ।
ਹਾਂਜੀ। ਖਰੀਦ ਸਕਦਾ। ਹਾਂ। ਹਾਂਜੀ, ਹਾਂ, ਉਹਨੂੰ ਆਪਣੇ ਪੈਸੇ ਦਾ ਬਹੁਤ ਘਮੰਡ ਸੀ।
ਘਮੰਡ ਸੀਗਾ।
ਹੂੰ।
ਅਤੇ ਉਹ ਪੈਸੇ ਲੈ ਕੇ ਦੂਜੇ ਦਿਨ ਅਟੈਚੀ ਭਰ ਕੇ ਅਤੇ ਡਾਕਟਰ ਕੋਲ ਚਲੇ ਜਾਂਦਾ, ਹੈ ਨਾ।
ਹੂੰ। ਸਹੀ ਗੱਲ ਆ। ਹੂੰ।
ਡਾਕਟਰ ਨੂੰ ਕਹਿੰਦਾ, ਡਾਕਟਰ ਸਾਹਿਬ, ਆਹ ਚੁੱਕੋ, ਜਿੰਨੇ ਪੈਸੇ ਚਾਹੀਦੇ ਆ, ਮੇਰੀ ਜਾਨ ਬਚਾਓ, ਮੈਨੂੰ ਠੀਕ ਕਰ ਦਿਓ।
ਹੂੰ। ਹੂੰ। ਹਾਂਜੀ, ਹਾਂ।
ਡਾਕਟਰ ਨੇ ਉਹਨੂੰ ਫੇਰ ਦੇਖਿਆ ਦੁਖਿਆ, ਉਹ ਕਹਿੰਦਾ, ਨਹੀਂ ਯਾਰ, ਨਹੀਂ ਹੋ ਸਕਦਾ, ਤੇਰਾ ਟਰੀਟਮੈਂਟ ਨਹੀਂ ਹੋ ਸਕਦਾ, ਤੇਰਾ ਇਲਾਜ ਨਹੀਂ ਹੋ ਸਕਦਾ, ਇਹ ਜ਼ਿਆਦਾ ਫੈਲਿਆ ਹੋਇਆ ਕੈਂਸਰ, ਹੈ ਨਾ।
ਹੂੰ। ਸਹੀ ਗੱਲ ਹੈ।
ਤੇ ਉਹ ਬਹੁਤ, ਨਹੀਂ ਡਾਕਟਰ ਸਾਹਿਬ, ਤੁਸੀਂ ਜਿੱਥੋਂ ਮਰਜ਼ੀ ਕਰੋ, ਜਿੱਦਾਂ ਮਰਜ਼ੀ, ਕੋਈ ਵੱਡਾ ਡਾਕਟਰ ਸੱਦ ਲਓ, ਬਾਹਰੋਂ ਸੱਦ ਲਓ, ਮੇਰਾ ਟਰੀਟਮੈਂਟ ਕਰੋ, ਮੇਰਾ ਪੈਸਾ ਜਿੰਨਾ ਚਾਹੀਦਾ ਲੈ ਲਓ।
ਹੂੰ। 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 ਹੂੰ।
ਉਹ ਡਾਕਟਰ ਉਹਨੂੰ ਫੇਰ ਡਾਕਟਰ ਨੇ ਕਿਹਾ, ਕਹਿੰਦਾ ਨਹੀਂ ਹੋ ਸਕਦਾ, ਇਹ ਕੁਛ ਨਹੀਂ ਹੁੰਦਾ, ਹੈ ਨਾ, ਹੁਣ ਤੂੰ ਆਪਣਾ rab da ਨਾਂ ਲੈ ਬਸ, ਜੋ ਲੈਣਾ, ਇਹ ਤੇਰਾ ਆਖਰੀ ਟਾਈਮ ਹੈ, ਤੇਰਾ ਕੁਛ ਨਹੀਂ ਹੋਣਾ,
ਹੁਣ ਤੇਰਾ ਆਖਰੀ ਟਾਈਮ ਆ ਹੁਣ ਤੇਰਾ, ਹਾਂ। ਹੂੰ। ਹੂੰ, ਇਹ ਤੇ ਪੈਸਾ ਤੇਰੇ ਹੁਣ ਕੰਮ ਨਹੀਂ ਆਉਣਾ।
ਕੰਮ ਨਹੀਂ ਆਉਣਾ।
ਹਾਂ।
ਔਰ ਉਹ ਬੰਦਾ ਅਟੈਚੀ ਭਰਿਆ ਨੋਟਾਂ ਦਾ ਲੈ ਕੇ ਖੜ੍ਹਾ ਸੀ।
ਹੂੰ।
ਉਸ ਟਾਈਮ ਉਹਨੂੰ ਪਤਾ ਲੱਗਾ ਕਿ ਸਿਹਤ ਦਾ, ਚੰਗੀ ਸਿਹਤ ਦਾ, ਤੰਦਰੁਸਤੀ ਦਾ ਅਤੇ ਪੈਸਿਆਂ ਦਾ ਕੀ ਫਰਕ ਆ।
ਕੀ ਫਰਕ ਆ।
ਉਹਨੇ ਨੋਟ ਉਹ ਚੱਕ ਕੇ ਮਾਰੇ, ਬੈਗ ਭਰਿਆ, ਸਭ ਉੱਥੇ ਨੋਟ ਖਿੱਲਰ ਗਏ, ਹੈ ਨਾ।
ਖਿੱਲਰ ਗਏ ਸਾਰੇ, ਹਾਂ।
ਉਹ ਕਹਿੰਦਾ, ਮੈਂ ਕੀ ਕਰਨਾ ਇਹਨਾਂ ਦਾ, ਜਦ ਇਹ ਮੇਰੇ ਕੰਮ ਹੀ ਨਹੀਂ ਆ ਸਕਦੇ, ਜਦ ਮੇਰੇ ਕੰਮ ਹੀ ਨਹੀਂ ਆਏ, ਇਹ ਪੈਸਾ ਮੈਨੂੰ ਬਚਾ ਹੀ ਨਹੀਂ ਸਕਿਆ, ਤੇ ਮੈਂ ਇਹਨਾਂ ਨੂੰ ਕੀ ਕਰਨਾ, ਕੀ ਫਾਇਦਾ ਹੋਇਆ ਮੈਨੂੰ ਇਹਨਾਂ ਦਾ?
ਹੂੰ। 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 ਹੂੰ।
ਕੋਈ ਫਾਇਦਾ ਨਹੀਂ ਹੋਇਆ।
ਕੋਈ ਫਾਇਦਾ ਨਹੀਂ।
ਇਸ ਲਈ ਦੋਸਤੋ, ਤੰਦਰੁਸਤੀ ਸਾਰਿਆਂ ਨੂੰ ਪਹਿਲਾਂ ਮੰਗਿਆ ਕਰੋ। ਜੇ ਆਪਾਂ ਤੰਦਰੁਸਤ ਆ ਨਾ, ਤੇ ਸਾਰਾ ਕੁਛ ਹੀ ਆ, ਫਿਰ ਆਪਾਂ ਸਾਰਾ ਕੁਛ ਹੀ, ਪੈਸਾ ਵੀ ਕਮਾ ਸਕਦੇ ਹਾਂ, ਸਭ ਕੁਛ ਕਰ ਸਕਦੇ ਹਾਂ।
ਸਹੀ ਗੱਲ ਹੈ। ਬਿਲਕੁਲ।
ਅਤੇ ਜੇ ਤੰਦਰੁਸਤ ਨਹੀਂ ਨਾ, ਤੇ ਫਿਰ ਪੈਸਾ ਵੀ ਕੋਈ ਕੰਮ ਕੁਛ ਨਹੀਂ ਕਰਦਾ।
ਹੂੰ। ਸਹੀ।
ਸਾਰਿਆਂ ਤੋਂ ਵੱਡੀ ਜਿਹੜੀ ਧਨ ਦੌਲਤ ਆ, ਉਹ ਤੁਹਾਡੀ ਸਿਹਤ ਆ, ਤੰਦਰੁਸਤੀ ਆ।
ਹਾਂਜੀ, ਬਿਲਕੁਲ।
ਹਾਂ, ਤੰਦਰੁਸਤ ਆ ਤਾਂ ਸਭ ਕੁਛ ਹੀ ਆ।
ਸਭ ਕੁਛ ਹੀ ਹੈ।
ਤੰਦਰੁਸਤੀ ਦੇ ਨਾਲ ਆਪਾਂ ਪੈਸੇ ਨੂੰ ਨਹੀਂ ਤੋਲ ਸਕਦੇ, ਹੈ ਨਾ।
ਬਿਲਕੁਲ।
ਸੋ ਇਸ ਲਈ ਰੱਬ ਕੋਲੋਂ ਹਮੇਸ਼ਾ ਤੰਦਰੁਸਤੀ ਮੰਗਿਆ ਕਰੋ ਅਤੇ ਇੱਕ ਸਰਬੱਤ ਦਾ ਭਲਾ ਮੰਗਿਆ ਕਰੋ। ਸਾਰਿਆਂ ਦਾ ਭਲਾ ਆ ਅਤੇ ਤੁਹਾਡਾ ਭਲਾ ਹੋ ਹੀ ਜਾਣਾ, ਅਤੇ ਤੰਦਰੁਸਤੀ ਜ਼ਰੂਰ ਮੰਗਿਆ ਕਰੋ।
ਹਾਂਜੀ। ਬਿਲਕੁਲ।
ਪੈਸਾ ਹਰ ਥਾਂ ਕੰਮ ਨਹੀਂ ਆਉਂਦਾ। ਜੇ ਪੈਸਾ ਬੰਦੇ ਦੇ ਕੰਮ ਆਉਂਦਾ ਹੋਵੇ ਤੇ ਫਿਰ ਉਸ ਬੰਦੇ ਦੀ ਜਾਨ ਬਚਾ ਸਕਦਾ ਸੀ ਪੈਸੇ ਨਾਲ, ਉਹ ਆਪਣੀ ਜਾਨ ਬਚਾ ਸਕਦਾ ਸੀ, ਪਰ ਨਹੀਂ, ਉਹ ਆਪਣੀ ਜਾਨ ਨਹੀਂ ਬਚਾ ਸਕਿਆ ਉਸ ਪੈਸੇ ਨਾਲ।
ਹੂੰ। ਹੂੰ। ਹੂੰ।
ਇਸ ਲਈ ਤੰਦਰੁਸਤੀ ਸਾਰਿਆਂ ਨੂੰ ਪਹਿਲਾਂ ਮੰਗਿਆ ਕਰੋ। ਤੰਦਰੁਸਤ ਆ ਤਾਂ ਆਪਾਂ ਬਿਲਕੁਲ ਖੁਸ਼ ਹਾਂ। ਸਭ ਤੋਂ ਪਹਿਲਾਂ ਆਪਣਾ ਖਾਣ-ਪੀਣ ਵਧੀਆ ਰੱਖੋ, ਹੈ ਨਾ। ਫਰੂਟ ਖਾਓ, ਚੰਗੀ ਚੀਜ਼ ਖਾਓ, ਹਰੀਆਂ ਸਬਜ਼ੀਆਂ ਖਾਓ।
ਹਰੀਆਂ ਸਬਜ਼ੀਆਂ ਖਾਓ।
ਚਲੋ ਫਰੂਟ ਜੇ ਨਹੀਂ ਕੋਈ ਖਾ ਸਕਦਾ, ਨਹੀਂ ਕੋਈ ਇੰਨੇ ਪੈਸੇ ਖਰਚ ਸਕਦਾ, ਸਬਜ਼ੀਆਂ, ਗਾਜਰਾਂ ਆਈਆਂ, ਮੂਲੀਆਂ ਆਈਆਂ, ਇੱਦਾਂ ਦੀਆਂ ਚੀਜ਼ਾਂ ਆਈਆਂ ਹੋਈਆਂ, ਉਹ ਖਾਓ ਤੁਸੀਂ ਰੱਜ ਕੇ, ਹੈ ਨਾ।
ਬਿਲਕੁਲ।
ਅਤੇ ਇੱਕ ਘੱਟੋ ਘੱਟ ਰੋਜ਼ 10 ਮਿੰਟ ਐਕਸਰਸਾਈਜ਼ ਕਰੋ, ਵਾਕ ਕਰੋ, ਸੈਰ ਕਰੋ ਥੋੜ੍ਹੀ ਬਹੁਤ, ਆਪਣੇ ਸਰੀਰ ਨੂੰ ਹਿਲਜੁਲ ਕਰੋ ਜਿੰਨੀ ਵੀ ਹੁੰਦੀ ਹੈ।
ਹਾਂਜੀ।
ਅੱਜ ਕੱਲ੍ਹ ਕੋਈ ਹਿਲਜੁਲ ਨਹੀਂ ਕਰ ਰਿਹਾ, ਆਪਣੇ ਸਰੀਰ ਦੀ ਐਕਟੀਵਿਟੀ ਨਹੀਂ ਕਰ ਰਿਹਾ ਹੈਗਾ, ਉਹਦੇ ਨਾਲ ਸਿਹਤ ਹੋਰ ਡਾਊਨ ਹੁੰਦੀ, ਖਰਾਬ ਹੁੰਦੀ ਹੈ।
ਖਰਾਬ ਹੁੰਦੀ ਆ, ਬਿਲਕੁਲ।
ਸੋਹਣਾ ਖਾਓ, ਸਾਫ ਸੁਥਰਾ, ਸੈਰ ਕਰੋ ਅਤੇ ਪਰਮਾਤਮਾ ਦਾ ਨਾਂ ਜ਼ਰੂਰ ਲਵੋ।
ਬਿਲਕੁਲ। ਬਿਲਕੁਲ।
ਜਿੰਨਾ ਕੁ ਵੀ ਤੁਹਾਡੇ ਕੋਲ ਟਾਈਮ ਆ, ਜ਼ਰੂਰ ਟਾਈਮ ਦਿਓ, rab da ਨਾਂ ਜ਼ਰੂਰ ਲਵੋ। ਇਹਨਾਂ ਚੀਜ਼ਾਂ ਨੇ ਤੁਹਾਨੂੰ ਸਭ ਕੁਛ ਹੀ ਦੇਣਾ, ਰੱਬ ਦੇ ਨਾਂ ਨੇ ਵੀ ਦੇਣਾ ਅਤੇ ਤੁਸੀਂ ਜਿਹੜਾ ਆਪਣਾ ਖਿਆਲ ਰੱਖੋਗੇ। ਹੁਣ ਆਪਣਾ ਆਪਾਂ ਖਿਆਲ ਨਹੀਂ ਰੱਖਾਂਗੇ ਅਤੇ ਦੋਸ਼ ਆਪਾਂ ਕਿਸੇ ਨੂੰ ਦੇਈ ਜਾਵਾਂਗੇ, ਹੈ ਨਾ।
ਸਹੀ ਗੱਲ ਆ।
ਸਿਹਤ ਆਪਣੀ ਦੇ ਆਪਾਂ ਜ਼ਿੰਮੇਵਾਰ ਹਾਂ, ਇਹਨੂੰ ਠੀਕ ਰੱਖਣ ਦੇ, ਇਹਨੂੰ ਖਰਾਬ ਕਰਨ ਦੇ ਆਪਾਂ ਜ਼ਿੰਮੇਵਾਰ ਹਾਂ, ਕਿਸੇ ਨੂੰ ਨਹੀਂ ਆਪਾਂ ਦੋਸ਼ ਦੇ ਸਕਦੇ ਬਾਅਦ ਦੇ ਵਿੱਚ।
ਫਿਰ ਡਾਕਟਰ ਵੀ ਕੁਛ ਨਹੀਂ ਕਰ ਸਕਦੇ।
ਫਿਰ ਡਾਕਟਰ ਵੀ ਕੁਛ ਨਹੀਂ ਕਰ ਸਕਦੇ। ਇਸ ਲਈ ਚੰਗੀ ਸਿਹਤ ਆ ਅਤੇ ਆਪਣਾ ਖਿਆਲ ਰੱਖੋ।
ਹਾਂਜੀ।
ਇੱਦਾਂ ਹੀ ਆਪਾਂ ਹੱਸਦੇ ਰਹੀਏ, ਇੱਦਾਂ ਹੀ ਇੱਕ ਦੂਜੇ ਨੂੰ ਮਿਲਦੇ ਰਹੀਏ ਅਤੇ ਤੰਦਰੁਸਤ ਰਹੀਏ ਅਤੇ ਫੇਰ ਹੀ ਫਾਇਦਾ ਆ।
ਹਾਂਜੀ। ਹਾਂਜੀ।
ਇੱਕ ਦੂਜੇ ਨੂੰ ਆਪਾਂ ਮਿਲ ਸਕਦੇ ਹਾਂ, ਵਾਰ-ਵਾਰ ਖੁਸ਼ ਰਹਿ ਸਕਦੇ ਹਾਂ ਇੱਕ ਦੂਜੇ ਨਾਲ, ਹੈ ਨਾ।
ਬਿਲਕੁਲ। ਹਾਂਜੀ। ਬਿਲਕੁਲ। ਇੱਦਾਂ ਸਾਰੇ ਹੱਸਦੇ ਵਸਦੇ ਰਹੋ, ਆਪਣੇ ਆਪਣੇ ਘਰਾਂ ਦੇ ਵਿੱਚ ਸਾਰੇ ਖੁਸ਼ ਰਹੋ ਔਰ ਚੰਗਾ ਖਾਓ ਪੀਓ ਖੂਬ, ਹਰੀਆਂ ਸਬਜ਼ੀਆਂ ਖਾਓ ਨਵੇਂ, ਹੈ ਨਾ, ਜੋ ਵੀ ਤੁਹਾਨੂੰ ਚੰਗਾ ਲੱਗਦਾ ਆ ਵਧੀਆ ਖਾਓ।
ਬਿਲਕੁਲ ਬਿਲਕੁਲ, ਵਧੀਆ ਖਾਓ, ਬਿਲਕੁਲ ਬਿਲਕੁਲ, ਹੈ ਨਾ।
ਹਾਂਜੀ। ਔਰ ਘਿਓ ਤੇਲ ਵਾਲੀਆਂ ਚੀਜ਼ਾਂ ਥੋੜ੍ਹਾ ਘੱਟ ਕਰੋ। ਹਾਂ।
ਬਿਲਕੁਲ, ਘਿਓ ਤੇਲ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਅੱਜ ਕੱਲ੍ਹ ਉੱਦਾਂ ਪਿੰਨੀਆਂ ਵੀ ਲੋਕ ਖਾਈ ਜਾਂਦੇ ਆ ਬਣਾ ਬਣਾ, ਪਰ ਉਹ ਵੀ ਕੋਈ ਬਾਹਲੀਆਂ ਵਧੀਆ ਨਹੀਂ ਗੀਆਂ ਚੀਜ਼ਾਂ, ਕਿਉਂਕਿ ਹਾਰਡ ਵਰਕ ਕਰਨ ਵਾਲੇ ਲਈ ਵਧੀਆ ਵਧੀਆ ਉਹ ਖਾ ਸਕਦਾ।
ਹਾਂਜੀ ਹਾਂਜੀ। ਜਦੋਂ ਪੁਰਾਣਾ ਟਾਈਮ ਸੀ, ਹਲ ਵਾਹੁੰਦੇ ਸੀ, ਕਈ ਕੰਮ ਕਰਦੇ ਸੀ ਹਾਰਡ, ਤਾਂ ਚਲੋ ਹੁੰਦਾ ਸੀ ਉਹ ਜ਼ਰੂਰੀ, ਪਰ ਹੁਣ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ ਇਹ ਘਿਓ ਖਾਣਾ, ਹੈ ਨਾ।
ਨਹੀਂ, ਹੁਣ ਨਹੀਂ ਹੈਗਾ ਮਾਂ ਘਿਓ ਖਾਣਾ। ਅਲਸੀ ਚਲੋ ਠੀਕ ਆ, ਉਹ ਬਹੁਤ ਵਧੀਆ ਚੀਜ਼ ਆ, ਪਰ ਉਹਦੇ ਵਿੱਚ ਜਦੋਂ ਆਪਾਂ ਘੇ ਰਲਾ ਲੈਂਦੇ ਹਾਂ ਤੇ ਉਹ ਕੰਮ ਖਰਾਬ ਕਰਦਾ।
ਅਲਸੀ ਖਾਣੀ ਚੰਗੀ ਆ। ਹਾਂਜੀ। ਅਲਸੀ ਨੂੰ ਆਪਾਂ ਹੋਰ ਵੀ ਕਈ ਤਰੀਕਿਆਂ ਨਾਲ ਖਾ ਸਕਦੇ ਹਾਂ। ਹਾਂਜੀ, ਉਹਦੇ 'ਚ ਓਮੇਗਾ 3 ਹੁੰਦਾ ਆ, ਉਹਨੂੰ ਆਪਾਂ ਭੁੰਨ ਕੇ ਉੱਦਾਂ ਵੀ ਖਾ ਸਕਦੇ ਹਾਂ।
ਉੱਦਾਂ ਵੀ ਖਾ ਸਕਦੇ ਭੁੰਨ ਕੇ ਉਹਨੂੰ।
ਹਾਂ।
ਸੋ ਚਲੋ ਆਪਣੀ ਸਿਹਤ ਦਾ ਖਿਆਲ ਰੱਖੋ।
ਬਸ ਇਹੀ ਆਪਣਾ ਸਾਡੀ ਤਾਂ ਇਹੀ ਆ ਵੀ ਚਲੋ ਗੱਲਬਾਤ ਸਾਡੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ।
ਬਿਲਕੁਲ।
ਤਾਂ ਬਾਕੀ ਚਲੋ ਇੱਦਾਂ ਹੀ ਆਪਾਂ ਹੋਰ ਚੰਗੀਆਂ ਗੱਲਾਂ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ, ਹੈ ਨਾ।
ਬਿਲਕੁਲ, ਹਾਂ, ਇਹੀ ਸਾਡਾ ਛੋਟਾ ਜਿਹਾ ਮੈਸੇਜ ਸੀਗਾ।
ਸਾਰੇ ਆਪਣਾ ਖਿਆਲ ਰੱਖਿਓ ਜੀ।
ਸੋ ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।